ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਹਿਕਾਰੀ ਵਿਭਾਗ ਪੰਜਾਬ ਭ੍ਰਿਸ਼ਟਾਚਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਹਿਕਾਰੀ ਵਿਭਾਗ ਪੰਜਾਬ ਵਿੱਚ ਭ੍ਰਿਸ਼ਟਾਚਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਹਿਕਾਰੀ ਅਦਾਰਿਆਂ ਨੂੰ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਸਰਕਾਰੀ ਅਦਾਰਿਆਂ ਨੂੰ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਤੇ ਸਾਥੀਓ, ਆਪਣੇ ਤੁਹਾਨੂੰ ਪਤਾ ਹੀ ਹੈ, ਉੱਥੇ ਮੰਗ ਪੱਤਰ ਤੁਹਾਨੂੰ ਸਾਰਿਆਂ ਨੂੰ ਪੜ੍ਹ ਕੇ ਦੱਸਿਆ ਸੀਗਾ। ਸੋ ਹੁਣ
ਕਿਸੇ ਦੇ ਦਸਤਖਤ ਨਾ ਹੋਏ ਹੋਣ ਤੇ
2-4 ਮਿੰਟ ਲਈ ਆਪਣੇ ਜ਼ਿਲ੍ਹੇ ਦੇ ਪ੍ਰਧਾਨ ਜਮਹੂਰੀ ਕਿਸਾਨ ਸਭਾ ਦਾ ਮਾਸਟਰ ਸਵਰਨ ਸਿੰਘ ਆਪਣੀ ਕਰ ਦੇ ਕਰੋ।
ਹਾਂ, ਸਤਿਕਾਰਯੋਗ ਕਿਸਾਨ ਸਾਥੀਓ, ਸਾਡੀ ਜਥੇਬੰਦੀ ਨੇ ਬਹੁਤ ਹੀ ਕਿਸਾਨਾਂ ਦੇ ਸਬੰਧ ਦੇ ਵਿੱਚ ਜਿਹੜਾ ਸਹਿਕਾਰਤਾ ਵਿਭਾਗ ਹੈ, ਉਹਦੇ ਨਾਲ ਕਿਸਾਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਸੰਬੰਧਿਤ ਨੇ, ਉਹ 15 ਮੰਗਾਂ ਦੇ ਰੂਪ ਵਿੱਚ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ARO ਹਨ, ਜਿਹੜੇ ਅਸਿਸਟੈਂਟ ਰਜਿਸਟਰਾਰ, ਉਹਦੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ 15 ਸੂਤਰੀ ਮੰਗ ਪੱਤਰ ਜਿਹੜਾ ਅੱਜ ਭੇਜ ਰਹੇ ਆ, ਤਾਂ ਕਿ ਜੋ ਕਿਸਾਨਾਂ ਦਾ ਉਜਾੜਾ ਹੋ ਰਿਹਾ ਹੈ, ਕਿਸਾਨਾਂ ਦੇ ਦੁੱਧ ਦਾ ਵਿਸ਼ੇਸ਼ ਤੌਰ ਤੇ ਸਵਾਲ ਜਿਹੜਾ ਹੈ ਕਿ ਮਿਲਕ ਪਲਾਂਟ ਵੇਰਕਾ, ਵਿਸ਼ੇਸ਼ ਤੌਰ ਤੇ ਵੇਰਕੇ ਦੇ ਵਿੱਚ ਬਹੁਤ ਵੱਡੀ ਕਰਪਸ਼ਨ, ਉਹਦੀ ਮੈਨੇਜਮੈਂਟ ਦੇ ਵਿੱਚ ਬਹੁਤ ਵੱਡੀ ਕਰਪਸ਼ਨ ਹੋ ਰਹੀ ਹੈ। ਉਹਦਾ ਘੱਟੋ ਦਿਨੋਂ ਦਿਨ ਠਾਹ ਨੂੰ ਜਾ ਰਿਹਾ। 47 ਲੱਖ ਕੁਇੰਟਲ ਵੇਰਕਾ ਜਿਹੜਾ ਪਲਾਂਟ ਸੀ, ਉਹ ਦੁੱਧ ਅੱਗੇ ਉਹਦੇ ਚੋਂ ਇਕੱਠਾ ਹੋ ਕੇ ਪੂਰੇ ਦੇਸ਼ ਦੇ ਵਿੱਚ ਜਾਂਦਾ ਸੀ। ਇਹਦੇ ਮੁਕਾਬਲੇ ਦੇ ਵਿੱਚ ਗੁਜਰਾਤ ਵਿੱਚੋਂ ਜਿਹੜੀ ਅਮੁੱਲ ਦੀ ਦੁੱਧ ਦੀ ਕੰਪਨੀ ਆ, ਉਹਨੂੰ ਮੋਦੀ ਨੇ ਇੱਧਰ ਸਾਰੇ ਦੇਸ਼ ਵਿੱਚ ਸਰਗਰਮ ਕਰਕੇ ਪੰਜਾਬ ਦੇ ਵਿਸ਼ੇਸ਼ ਤੌਰ ਤੇ ਜਿਹੜਾ ਦੁੱਧ ਦਾ ਘਰ ਹੈ, ਉਸ ਦੇ ਦੁੱਧ ਤੇ ਗਲਬਾ ਪੈਦਾ ਕਰਨ ਲਈ ਲਗਾਤਾਰ ਹੁਣ ਅਮੁੱਲ ਦਾ ਦੁੱਧ, ਅਮੁੱਲ ਦੀਆਂ ਦੁੱਧ ਦੀਆਂ ਚੀਜ਼ਾਂ, ਹੋਰ ਸਾਰਾ ਕੁਝ ਜਿਹੜਾ ਉਹ ਅਮੁੱਲ ਅੱਗੇ ਵਧ ਰਿਹਾ। ਤੇ ਕਿਉਂਕਿ ਇਹ ਜਿਹੜਾ ਮਿਲਕ ਪਲਾਂਟ ਦੇ ਜਿਹੜੇ ਦੋ ਤਿੰਨ ਮਿਲਕ ਪਲਾਂਟ ਤੇ ਬੰਦ ਹੋਣ ਦੇ ਕਿਨਾਰੇ ਤੇ ਬੈਠੇ ਨੇ, ਹੋਰ ਜਿਹੜੇ ਇਹਨਾਂ ਦੇ ਧਿਆਨ ਦੇ ਵਿੱਚ ਸਾਡੇ ਜਿਹੜੇ ਬਹੁਤ ਸਾਂ ਜਿਹੜਾ ਦੁੱਧ ਆ ਉਹਦਾ ਠੀਕ ਰੇਟ ਨਹੀਂ ਮਿਲ ਰਿਹਾ। ਅਮੁੱਲ 1-2 ਰੁਪਈਏ ਵੱਧ ਕਰਕੇ ਉਹ ਜਿਹੜਾ ਸਾਡਾ 45 ਲੱਖ ਅੱਗੇ ਦੁੱਧ ਜਿਹੜਾ ਸਾਰੇ ਦੇਸ਼ 'ਚ ਵਿੱਚ ਵੇਰਕੇ ਦਾ ਜਾਂਦਾ ਸੀ, ਅੱਜ ਉਹਦੀ ਗਿਣਤੀ ਘਟ ਕੇ 27 ਲੱਖ ਦੇ ਉੱਤੇ ਆ ਗਈ ਆ ਤੇ ਅਮੁੱਲ ਧੜਾ ਧੜ ਉਹਦੇ ਤੇ ਕਬਜ਼ਾ ਕਰ ਰਿਹਾ। ਦੁੱਧ ਦੀਆਂ ਬਣੀਆਂ ਹੋਈਆਂ ਚੀਜ਼ਾਂ ਜਿਹੜੀਆਂ ਲਗਾਤਾਰ ਮਿਲਾਵਟਾਂ ਉਹਦੇ ਵਿੱਚ ਆ ਰਹੀਆਂ, ਮਿਲਾਵਟੀ ਦੁੱਧ ਧੜਾ ਧੜ ਪੰਜਾਬ ਦੇ ਵਿੱਚ ਵਿਕ ਰਿਹਾ, ਹਿੰਦੁਸਤਾਨ ਦੇ ਵਿੱਚ ਵਿਕ ਰਿਹਾ ਘਿਓ ਮਿਲਾਵਟੀ। ਪਿੱਛੇ ਬਹੁਤ ਸਾਰੇ ਜਿਹੜੇ ਸੈਂਪਲ ਜਿਹੜੇ ਸੀ ਸਰਕਾਰ ਨੇ ਭਰੇ ਨੇ, ਉਹਦੇ ਵਿੱਚੋਂ ਜਿਹੜੇ ਦੁੱਧ ਦੇ 13.6% ਜਿਹੜੇ ਦੁੱਧ ਦੇ ਜਿਹੜੇ ਉਹ ਸੈਂਪਲ ਸੀ, ਉਹ ਫੇਲ ਹੋਏ ਨੇ। ਇਦਾਂ ਹੀ ਘਿਓ ਵੱਡੀ ਮਾਤਰਾ, ਦੇਸੀ ਘਿਓ, ਦੇਸੀ ਘਿਓ ਦੇ ਵਿੱਚ ਉਹ ਦੂਜੇ ਆ ਸੋਇਆਬੀਨ ਤੇ ਦੂਸਰਾ ਜਿਹੜਾ ਆ ਰਿਫਾਈਨਡ ਆਇਲ ਹੈ, ਉਹਦੀ ਵਰਤੋਂ ਕਰਕੇ ਵੱਖਰੀਆਂ ਵੱਖਰੀਆਂ ਮੋਹਰਾਂ ਲਾ ਕੇ ਦੇਸੀ ਘਿਓ ਦੇ ਬ੍ਰਾਂਡ ਜਿਹੜੇ ਆ ਉਹ ਮਾਰਕੀਟ ਦੇ ਵਿੱਚ ਭੇਜੇ ਜਾ ਰਹੇ ਨੇ। ਬੜੇ ਹੀ ਖਤਰਨਾਕ। 22.5% ਘਿਓ ਦੇ ਜਿਹੜੇ ਨਮੂਨੇ ਸੀ ਉਹ ਫੇਲ ਹੋਏ ਨੇ। ਇਦਾਂ ਹੀ ਹੋਰ ਬਹੁਤ ਸਾਰੇ ਜਿਹੜੇ ਸਹਿਕਾਰੀ ਅਦਾਰੇ ਨੇ, ਉਹਨਾਂ ਦਾ ਬਿਲਕੁਲ ਭੱਠਾ ਬਹਿ ਰਿਹਾ। ਸਰਕਾਰ ਦਾ ਇੱਧਰ ਇਸ ਪਾਸੇ ਕੋਈ ਧਿਆਨ ਨਹੀਂ। ਜਿੱਥੇ ਕੇਂਦਰ ਦੇ ਵਿੱਚ ਇੱਕ ਸਹਿਕਾਰਤਾ ਦਾ ਇੱਕ ਵੱਖਰਾ ਮਹਿਕਮਾ, ਅਹਿਮਦ ਸ਼ਾਹ ਉਹਦੇ ਮੰਤਰੀ ਨੇ, ਉਹਨਾਂ ਕੋਲ ਹੀ, ਉਹ ਜਿਹੜੇ ਸਾਡੇ ਹੋਮ ਮਿਨਿਸਟਰ ਨੇ, ਉਹਨਾਂ ਕੋਲ, ਉਹਦਾ ਵੀ ਕੋਈ ਧਿਆਨ ਨਹੀਂ। ਇੱਕ ਨਮੂਨੇ ਦਾ ਇੱਕ ਮਹਿਕਮਾ ਜਿਹੜਾ ਖੋਲ੍ਹ ਲਿਆ ਸਹਿਕਾਰਤਾ ਦਾ, ਤੇ ਪੰਜਾਬ ਵਾਲਿਆਂ ਦਾ ਤਾਂ ਬਿਲਕੁਲ ਹੀ ਧਿਆਨ ਨਹੀਂ। ਸੋ ਇਹਦੇ ਵਿੱਚ ਆ ਪ੍ਰਾਈਵੇਟ, ਜੇ ਇੱਕ ਤੁਹਾਨੂੰ ਆ ਗੰਨਾ ਤੁਸੀਂ ਦੇਖਦੇ ਹੋ, ਗੰਨੇ ਦੀ ਸਾਡੇ ਆ ਮਿਲ ਦੇ ਕੋਲ ਖੜ੍ਹੇ ਆ, ਇਹਦੀਆਂ 16 ਮਿੱਲਾਂ ਪੰਜਾਬ ਦੇ ਵਿੱਚ ਚੱਲਦੀਆਂ ਪਈਆਂ, ਨੌ ਮਿੱਲਾਂ ਸਹਿਕਾਰੀ, ਜਿੱਦਾਂ ਭੋਗਪੁਰ ਮਿੱਲ ਹੈ ਸਹਿਕਾਰੀ ਦੇ, ਇੱਦਾਂ ਪਨਿਆੜ ਮਿੱਲ ਸਹਿਕਾਰੀ ਦੇ ਰੂਪ ਦੇ ਵਿੱਚ, ਇੱਦਾਂ ਹੀ ਉਹ ਅਜਨਾਲੇ ਦੇ ਨਾਲ ਜਿਹੜਾ ਪਿੰਡ ਆ ਉਹਦੇ ਨਾਲ ਮਿੱਲ, ਹੋਰ ਵੀ ਪੰਜਾਬ ਦੇ ਵਿੱਚ ਨੌ ਮਿੱਲਾਂ ਸਹਿਕਾਰੀ ਤੇ ਸੱਤ ਮਿੱਲਾਂ ਪ੍ਰਾਈਵੇਟ। ਆਹ ਸੱਤ ਮਿੱਲਾਂ ਪ੍ਰਾਈਵੇਟ ਜਿਹੜੀਆਂ, ਸਹਿਕਾਰੀ ਮਿੱਲਾਂ ਦਾ ਭੱਠਾ ਬਹਿ ਰਿਹਾ। ਆਹ ਭੋਗਪੁਰ ਦੇ ਵਿੱਚ ਆ ਪਿਛਲੇ ਸਾਲ ਉਹਦੀ ਮਸ਼ੀਨਰੀ ਬਦਲ ਕੇ ਉਹਦਾ ਜਿਹੜਾ ਥੋੜ੍ਹਾ ਜਿਹਾ ਮਾਪ ਅੱਗੇ ਵਧਾਇਆ, ਉਹ ਨਵੀਂ ਮਸ਼ੀਨਰੀ, ਤਾਂ ਕਿ ਉਹ ਪਿੜਾਈ ਜਿਹੜੀ ਵੱਧ ਕਰ ਸਕੇ। ਨਹੀਂ ਤਾਂ ਆਹ ਜਿਹੜੀ ਮੁਕੇਰੀਆਂ ਦੀ ਸਾਡੀ ਮਿੱਲ ਹੈ, ਇਹ ਸਭ ਤੋਂ ਜ਼ਿਆਦਾ ਜਿਹੜਾ ਗੰਨਾ ਪੀੜਦੀ, ਇਹਦੀ ਸਮਰੱਥਾ, ਗੰਨਾ ਪੀੜਨ ਦੀ ਸਮਰੱਥਾ ਮੁਕੇਰੀਆਂ ਮਿੱਲ ਦੀ ਸਭ ਤੋਂ ਜ਼ਿਆਦਾ ਹੈ। ਸੋ ਇੱਦਾਂ ਪ੍ਰਾਈਵੇਟ ਇਹ ਜਿਹੜੀਆਂ ਸਹਿਕਾਰੀ ਮਿੱਲਾਂ ਨੇ, ਉਹਨਾਂ ਦਾ ਭੱਠਾ ਬਿਠਾ ਕੇ ਹੌਲੀ ਹੌਲੀ ਜਿਹੜਾ ਸਾਰਾ ਕੁਝ, ਤੇ ਸਹਿਕਾਰੀ ਮਿੱਲਾਂ ਨੂੰ ਜਿਹੜੇ ਪ੍ਰਾਈਵੇਟ ਹੱਥਾਂ ਦੇ ਵਿੱਚ, ਸੱਤ ਪ੍ਰਾਈਵੇਟ ਮਿੱਲਾਂ ਨੇ ਗੰਨੇ ਦੀਆਂ, ਤੇ ਉਹ ਸੱਤ ਮਿੱਲਾਂ ਇੰਨੀ ਮਨਮਾਨੀ ਕਰਦੀਆਂ ਨੇ ਕਿ ਸਾਡੇ ਗੰਨੇ ਦੇ ਵਿੱਚ ਕਿਸਾਨ ਨੂੰ ਇੰਨਾ ਖੱਜਲ ਖੁਆਰ ਕਰਦੀਆਂ, ਪੇਮੈਂਟ ਦੇ ਉੱਤੇ ਵੀ, ਪਰਚੀਆਂ ਦੇ ਉੱਤੇ ਵੀ। ਗੰਨੇ ਦੀ ਜੋ ਨਿਯਮ ਬਣਿਆ, ਜਿਹੜਾ ਕੇਨ ਐਕਟ ਬਣਿਆ, ਉਹਦੇ ਅਨੁਸਾਰ ਲਾਗੂ ਨਹੀਂ ਹੋਇਆ। ਅਸੀਂ ਮੁਕੇਰੀਆਂ ਦੇ ਵਿੱਚ ਆ, ਕਾਨੂੰਗੋ ਜੀ ਤੁਹਾਡੇ ਸਾਹਮਣੇ ਆ, ਸੰਨ 15 ਦੇ ਵਿੱਚ ਆ ਸੰਜੇ ਸਿੰਘ ਦੇ ਨਾਲ ਇੱਥੇ ਅਸੀਂ 34 ਦਿਨ ਐਸਡੀਐਮ ਦਫ਼ਤਰ ਧਰਨਾ ਲਾ ਕੇ ਜਿਹੜਾ ਕੈਲੰਡਰ ਸੀ ਗੰਨੇ ਦਾ, ਉਹ ਲਾਗੂ ਕਰਾਇਆ ਸੀ। ਉਹ 2 ਕੁ ਸਾਲ ਕੈਲੰਡਰ ਠੀਕ ਚੱਲਿਆ। ਉਹਦੇ ਤੋਂ ਬਾਅਦ ਕੋਈ ਸੋ ਕਾਲਡ ਜਥੇਬੰਦੀਆਂ ਜਿਹੜੀਆਂ ਵਪਾਰ ਦੇ ਤੌਰ ਤੇ ਕਿਸਾਨ ਕੋਲੋਂ ਪੈਸਾ ਲੈ ਕੇ, ਪਰਚੀ ਲੈ ਲੈ, ਕਿਸਾਨ ਕੋਲੋਂ ਪੈਸਾ ਲੈ ਕੇ, ਇੱਦਾਂ ਦਾ ਕੰਮ ਕਰਕੇ ਤੇ ਜਿਹੜਾ ਆਮ ਕਿਸਾਨ ਸੀ ਉਹਨੂੰ ਬਹੁਤ ਮੁਸ਼ਕਲ ਪੈਦਾ ਹੋ ਜਾਂਦੀ ਸੀ। ਇਸ ਕਰਕੇ ਇੱਦਾਂ ਦੇ ਸਾਡੇ ਇਸ਼ੂ ਜਿਹੜੇ ਨੇ, ਇਹ 15 ਇਸ਼ੂ ਜਿਹੜੇ ਸਾਡੇ ਨੇ, ਉਹਨਾਂ ਨੂੰ ਲੈ ਕੇ ਅੱਜ ਅਸੀਂ ਪਹਿਲੇ ਰੈਸਟ ਹਾਊਸ ਦੇ ਵਿੱਚ ਇਕੱਠੇ ਆਪਣੇ ਸਾਥੀਆਂ ਨਾਲ ਮੀਟਿੰਗ ਕੀਤੀ ਆ। ਇਸ ਮੰਗ ਪੱਤਰ ਨੂੰ ਕਾਨੂੰਗੋ ਸਾਹਿਬ ਨੇ ਤੁਹਾਡੇ ਨਾਲ ਸਾਂਝਾ ਕੀਤਾ ਤੇ ਅੱਜ ਇਹ ਮੰਗ ਪੱਤਰ ਇੱਥੇ ਮੁਕੇਰੀਆਂ AR ਸਾਰੀਆਂ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਇੱਦਾਂ ਸਾਡੀਆਂ ਜਥੇਬੰਦੀ ਜਮਹੂਰੀ ਕਿਸਾਨ ਸਭਾ ਵੱਲੋਂ ਇਹ ਮੰਗ ਪੱਤਰ ਦਿੱਤਾ ਜਾ ਰਿਹਾ। ਸੋ ਇਹ ਮੰਗ ਪੱਤਰ ਅਸੀਂ ਹੁਣ ਅੰਦਰੋਂ ਮੈਂ ਲਿਆਉਣਾ ਮੈਡਮ ਨੂੰ ਬੁਲਾ ਕੇ, ਤੁਸੀਂ ਫਿਰ ਇੱਥੇ ਨਾਅਰੇ ਲਾ ਕੇ ਮੰਗ ਪੱਤਰ ਦੇ ਕੇ ਇੱਕ ਸਨੈਪ ਅਸੀਂ ਫਿਰ ਉਹਦਾ ਖਿੱਚ ਲੈਂਦੇ।